ਪੰਜਾਬ ਦੇ ਹਾਲਾਤ ਹਜੇ ਵੀ ਨਹੀਂ ਸੁਧਰ ਰਹੇ ਨੇ। ਹੱਲੇ ਵੀ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੀ ਚਪੇਟ ਵਿੱਚ ਨੇ, ਜਿੱਥੇ ਕੁਝ ਕੁ ਪਿੰਡਾਂ ਵਿੱਚ ਰਾਹਤ ਕਾਰਜ ਜਾਰੀ ਕਰ ਦਿੱਤਾ ਗਿਆ ਨੇ। ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਕੇ ਲੋਕਾਂ ਦੀਆਂ ਜਾਨਾਂ ਬਚਾ ਰਹੀਆਂ ਨੇ। ਤੇ ਇੱਕ ਇਹੋ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੱਕ ਪਿੰਡ ਦੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰਾਂ ਦੀਆਂ ਛੱਤਾਂ ਹੀ ਸਿਰਫ ਦਿਖਾਈ ਦੇ ਰਹੀਆਂ ਨੇ। ਮੌਸਮ ਦੀ ਮਾਰ ਕਹਿ ਲਓ, ਮੀਂਹ ਦੀ ਮਾਰ ਕਹਿ ਲਓ, ਇਹਨਾਂ ਗਰੀਬ ਲੋਕਾਂ ਤੇ ਪਈ। ਸਭ ਤੋਂ ਜ਼ਿਆਦਾ ਅਸਰ ਪੇਂਡੂ ਖੇਤਰਾਂ ਦੇ ਲੋਕਾਂ ਨੂੰ ਹੋਇਆ, ਕਿਉਂਕਿ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈ ਜਿੰਨਾ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਹੋਇਆ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਿੰਡ ਦੀਆਂ ਸਿਰਫ ਛੱਤਾਂ ਹੀ ਦਿਖਾਈ ਦੇ ਰਹੀਆਂ ਨੇ, ਪੂਰੇ ਦੇ ਪੂਰੇ ਘਰ ਜੋ ਨੇ ਪਾਣੀ ਵਿੱਚ ਡੁੱਬ ਗਏ ਨੇ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਤਾਂ ਕਿ ਮਦਦ ਕਰਨ ਵਾਲੇ ਇਸ ਪਿੰਡ ਤੱਕ ਪਹੁੰਚ ਸਕਣ ਤੇ ਲੋਕਾਂ ਨੂੰ ਬਚਾ ਸਕਣ, ਕਿਉਂਕਿ ਆਖਿਰਕਾਰ ਪੰਜਾਬ ਨੇ ਹੀ ਪੰਜਾਬ ਦੇ ਕੰਮ ਆਉਣਾ। ਜਿਹੜੇ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਜਲੰਧਰ ਨਕੋਦਰ ਰੋਡ ਦੀ ਹੈ, ਇੱਕ ਪਿੰਡ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਿੰਡ ਦੇ ਸਾਰੇ ਘਰ ਡੁੱਬ ਚੁੱਕੇ ਨੇ, ਸਿਰਫ ਛੱਤਾਂ ਹੀ ਦਿਖਾਈ ਦੇ। ਉੱਥੇ ਜੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਜਿਹੜੀ ਭਵਿੱਖਬਾਣੀ ਕੀਤੀ ਸੀ, ਉਹ ਵੀ ਗਲਤ ਸਾਬਿਤ ਹੋ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਜਿੱਥੇ ਮੀਂਹ ਪੈਣ ਦੇ ਫਿਰ ਦੁਬਾਰਾ ਖਦਸ਼ਾ ਜਾਰੀ ਕੀਤਾ ਗਿਆ ਹੈ, ਉੱਥੇ ਹੀ ਲੋਕਾਂ ਨੂੰ ਜਿਨ੍ਹਾਂ ਦੇ ਘਰ ਅੱਗੇ ਹੀ ਤਬਾਹ ਹੋ ਚੁੱਕੇ ਨੇ, ਜੇਕਰ ਇਹੀ ਹਾਲ ਰਹੇ ਤਾਂ ਲੋਕਾਂ ਦੀਆਂ ਜਾਨਾਂ ਨੂੰ ਵੀ ਖਤਰਾ ਹੋ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੱਥੇ ਪੂਰਾ ਪੰਜਾਬ ਪੰਜਾਬ ਦੇ ਕੰਮ ਆ ਰਿਹਾ ਹੈ, ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ, ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਉੱਥੇ ਇਸ ਪਿੰਡ ਦੇ ਲੋਕਾਂ ਦਾ ਵੀ ਭਲਾ ਹੋ ਸਕੇ। ਆਪਣੇ ਵਿਚਾਰ ਕਮੈਂਟ ਬਾਕਸ ਸਾਂਝੇ ਕਰਿਓ ਕਿ ਹੋਰ ਕਿਸ ਤਰੀਕੇ ਦੇ ਨਾਲ ਅਸੀਂ ਪਿੰਡ ਦੇ ਲੋਕਾਂ ਨੂੰ ਬਚਾ ਸਕਦੇ ਹਾਂ, ਉਹਨਾਂ ਦੀ ਮਦਦ ਕਰ ਸਕਦੇ ਹਾਂ। ਤੇ ਮੈਂ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ। ਪੰਜਾਬ ਦੇ ਹਾਲਾਤ ਹਜੇ ਵੀ ਨਹੀਂ ਸੁਧਰ ਰਹੇ ਨੇ। ਹੱਲੇ ਵੀ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੀ ਚਪੇਟ ਵਿੱਚ ਨੇ, ਜਿੱਥੇ ਕੁਝ ਕੁ ਪਿੰਡਾਂ ਵਿੱਚ ਰਾਹਤ ਕਾਰਜ ਜਾਰੀ ਕਰ ਦਿੱਤਾ ਗਿਆ ਨੇ। ਰੈਸਕਿਊ ਟੀਮਾਂ ਮੌਕੇ ਤੇ ਪਹੁੰਚ ਕੇ ਲੋਕਾਂ ਦੀਆਂ ਜਾਨਾਂ ਬਚਾ ਰਹੀਆਂ ਨੇ। ਤੇ ਇੱਕ ਇਹੋ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਇੱਕ ਪਿੰਡ ਦੀ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰਾਂ ਦੀਆਂ ਛੱਤਾਂ ਹੀ ਸਿਰਫ ਦਿਖਾਈ ਦੇ ਰਹੀਆਂ ਨੇ। ਮੌਸਮ ਦੀ ਮਾਰ ਕਹਿ ਲਓ, ਮੀਂਹ ਦੀ ਮਾਰ ਕਹਿ ਲਓ, ਇਹਨਾਂ ਗਰੀਬ ਲੋਕਾਂ ਤੇ ਪਈ। ਸਭ ਤੋਂ ਜ਼ਿਆਦਾ ਅਸਰ ਪੇਂਡੂ ਖੇਤਰਾਂ ਦੇ ਲੋਕਾਂ ਨੂੰ ਹੋਇਆ, ਕਿਉਂਕਿ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈ ਜਿੰਨਾ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਹੋਇਆ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਿੰਡ ਦੀਆਂ ਸਿਰਫ ਛੱਤਾਂ ਹੀ ਦਿਖਾਈ ਦੇ ਰਹੀਆਂ ਨੇ, ਪੂਰੇ ਦੇ ਪੂਰੇ ਘਰ ਜੋ ਨੇ ਪਾਣੀ ਵਿੱਚ ਡੁੱਬ ਗਏ ਨੇ। ਇਹ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਤਾਂ ਕਿ ਮਦਦ ਕਰਨ ਵਾਲੇ ਇਸ ਪਿੰਡ ਤੱਕ ਪਹੁੰਚ ਸਕਣ ਤੇ ਲੋਕਾਂ ਨੂੰ ਬਚਾ ਸਕਣ, ਕਿਉਂਕਿ ਆਖਿਰਕਾਰ ਪੰਜਾਬ ਨੇ ਹੀ ਪੰਜਾਬ ਦੇ ਕੰਮ ਆਉਣਾ।
ਜਿਹੜੇ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਜਲੰਧਰ ਨਕੋਦਰ ਰੋਡ ਦੀ ਹੈ, ਇੱਕ ਪਿੰਡ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਿੰਡ ਦੇ ਸਾਰੇ ਘਰ ਡੁੱਬ ਚੁੱਕੇ ਨੇ, ਸਿਰਫ ਛੱਤਾਂ ਹੀ ਦਿਖਾਈ ਦੇ। ਉੱਥੇ ਜੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਜਿਹੜੀ ਭਵਿੱਖਬਾਣੀ ਕੀਤੀ ਸੀ, ਉਹ ਵੀ ਗਲਤ ਸਾਬਿਤ ਹੋ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਜਿੱਥੇ ਮੀਂਹ ਪੈਣ ਦੇ ਫਿਰ ਦੁਬਾਰਾ ਖਦਸ਼ਾ ਜਾਰੀ ਕੀਤਾ ਗਿਆ ਹੈ, ਉੱਥੇ ਹੀ ਲੋਕਾਂ ਨੂੰ ਜਿਨ੍ਹਾਂ ਦੇ ਘਰ ਅੱਗੇ ਹੀ ਤਬਾਹ ਹੋ ਚੁੱਕੇ ਨੇ, ਜੇਕਰ ਇਹੀ ਹਾਲ ਰਹੇ ਤਾਂ ਲੋਕਾਂ ਦੀਆਂ ਜਾਨਾਂ ਨੂੰ ਵੀ ਖਤਰਾ ਹੋ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੱਥੇ ਪੂਰਾ ਪੰਜਾਬ ਪੰਜਾਬ ਦੇ ਕੰਮ ਆ ਰਿਹਾ ਹੈ, ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ, ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਉੱਥੇ ਇਸ ਪਿੰਡ ਦੇ ਲੋਕਾਂ ਦਾ ਵੀ ਭਲਾ ਹੋ ਸਕੇ। ਆਪਣੇ ਵਿਚਾਰ ਕਮੈਂਟ ਬਾਕਸ ਸਾਂਝੇ ਕਰਿਓ ਕਿ ਹੋਰ ਕਿਸ ਤਰੀਕੇ ਦੇ ਨਾਲ ਅਸੀਂ ਪਿੰਡ ਦੇ ਲੋਕਾਂ ਨੂੰ ਬਚਾ ਸਕਦੇ ਹਾਂ, ਉਹਨਾਂ ਦੀ ਮਦਦ ਕਰ ਸਕਦੇ ਹਾਂ। ਤੇ ਮੈਂ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।